ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਨੂੰ ਮਤਲਬ ਇਨਸਾਨਾਂ ਨਾਲ ਹੀ ਮੁਹੱਬਤ ਹੋਵੇ, ਆਪਾਂ ਨੂੰ ਕਿਸੇ ਵੀ ਚੀਜ਼ ਨਾਲ ਮੁਹੱਬਤ ਹੋ ਸਕਦੀ ਹੈ। ਧੁੱਪ ਨਾਲ ਹੋ ਸਕਦੀ ਹੈ, ਛਾਂ ਨਾਲ ਹੋ ਸਕਦੀ ਹੈ, ਖਾਣੇ ਪੀਣੇ ਨਾਲ ਹੋ ਸਕਦੀ ਹੈ, ਕੱਪੜੇ ਲੀੜੇ ਨਾਲ ਹੋ ਸਕਦੀ ਹੈ, ਹੈ ਨਾ। ਕਿਸੇ ਚੀਜ਼ ਨਾਲ ਵੀ ਮੁਹੱਬਤ ਆਪਾਂ ਨੂੰ ਹੋ ਸਕਦੀ ਹੈ, ਪਰ ਆਪਾਂ ਜਿਹੜੀ ਜ਼ਿੰਦਗੀ ਬਤੀਤ ਕਰਨੀ ਹੈ, ਮੁਹੱਬਤ ਨਾਲ ਹੀ ਬਤੀਤ ਕਰਨੀ ਹੈ। ਐਵੇਂ ਇੱਥੇ ਦੁਨੀਆ ਦਾ ਆਇਆਂ ਦਾ ਕੀ ਫਾਇਦਾ ਜੇ ਆਪਾਂ ਐਵੇਂ ਈਰਖਾ ਦੇ ਵਿੱਚ ਆਪਦੀ ਜ਼ਿੰਦਗੀ ਕੱਟ ਲਈ, ਹੈ ਨਾ, ਗੁੱਸੇ ਦੇ ਵਿੱਚ ਜ਼ਿੰਦਗੀ ਕੱਟ ਲਈ, ਖੁਸ਼ ਹੀ ਨਹੀਂ ਹੋਣਾ, ਹੱਸਣਾ ਖੇਡਣਾ ਹੀ ਨਹੀਂ ਹੈਗਾ, ਐਵੇਂ ਮੈਨੂੰ ਫਲਾਣੇ ਨੇ ਐਂ ਕਹਿ ਤਾ, ਮੈਨੂੰ ਉਹ ਕਹਿ ਤਾ, ਮੈਨੂੰ ਵਾਹ ਕਹਿ ਤਾ। ਜਦੋਂ ਆਪਾਂ ਇਸ ਦੁਨੀਆ ਤੋਂ ਚਲੇ ਗਏ, ਉਦੋਂ ਕਿਸੇ ਨੇ ਵਾਪਸ ਨਹੀਂ ਆਉਣਾ, ਨਾ ਆਪਾਂ ਮਿਲਣਾ ਉਸ ਬੰਦੇ ਨੂੰ, ਹੈ ਨਾ। ਜਿਹੜਾ ਚਲਿਆ ਗਿਆ, ਆਪਾਂ ਨੂੰ ਪਤਾ ਹੀ ਨਹੀਂ ਉਹ ਕਿੱਥੇ ਚਲਿਆ ਗਿਆ। ਆਪਾਂ ਜਾਵਾਂਗੇ, ਆਪਾਂ ਨੂੰ ਨਹੀਂ ਪਤਾ ਵੀ ਆਪਾਂ ਕਿੱਥੇ ਚਲੇ ਜਾਵਾਂਗੇ, ਹੈ ਨਾ। ਆਪਾਂ ਨੂੰ ਕੋਈ ਪਤਾ ਨਹੀਂ ਇਸ ਚੀਜ਼ ਦਾ। ਇਸ ਕਰਕੇ ਜੋ ਵੀ ਆਪਣਾ ਟਾਈਮ ਹੈ, ਵਕਤ ਹੈ, ਉਹਨੂੰ ਮੁਹੱਬਤ ਨਾਲ ਕੱਟੋ, ਤੁਸੀਂ ਪਿਆਰ ਨਾਲ ਕੱਟੋ ਅਤੇ ਹੱਸਦੇ ਖੇਡਦੇ ਰਿਹਾ ਕਰੋ ਅਤੇ ਵਧੀਆ ਰਿਹਾ ਕਰੋ। ਚੰਗਾ ਖਾਇਆ ਪੀਆ ਕਰੋ, ਚੰਗਾ ਰਿਹਾ ਕਰੋ ਤੁਸੀਂ, ਚੰਗਾ ਇੱਕ ਦੂਜੇ ਨਾਲ ਦੁੱਖ ਸੁੱਖ ਦੀਆਂ ਗੱਲਾਂ ਕਰਿਆ ਕਰੋ। ਜੇ ਕਿਸੇ ਨਾਲ ਗੁੱਸਾ ਗਿਲਾ ਹੁੰਦਾ ਤਾਂ ਕੋਈ ਗੱਲ ਨਹੀਂ, ਉਹ ਅਗਲਾ ਨਹੀਂ ਮਨਾਉਂਦਾ, ਆਪ ਮਨਾ ਲਓ, ਕੋਈ ਐਡੀ ਖਾਸ ਲੰਮੀ ਚੌੜੀ ਗੱਲ ਨਹੀਂ ਹੁੰਦੀ। ਕਈ ਤਾਂ ਨਾ ਮਤਲਬ ਹਰਖ ਦੇ ਵਿੱਚ ਆਪਾਂ ਆਪਦਾ ਟਾਈਮ ਖਰਾਬ ਕਰ ਲੈਂਦੇ ਹਾਂ, ਮੈਨੂੰ ਉਹਨੇ ਐਂ ਕਹਿ ਤਾ, ਕਿਹਾ ਚਾਹੇ ਮਜ਼ਾਕ 'ਚ ਹੀ ਹੋਵੇ, ਮੈਨੂੰ ਉਹਨੇ ਐਂ ਕਹਿ ਤਾ, ਮੈਂ ਐਂ ਨਹੀਂ ਸੀ ਹੋਣਾ, ਮੈਂ ਕਿਹੜਾ ਕਿਸੇ ਨਾਲੋਂ ਘੱਟ ਹੈ, ਮੈਂ ਕਿਹੜਾ ਕਿਸੇ ਨਾਲੋਂ ਵੱਧ ਹੈ, ਹੈ ਨਾ। ਐਂ ਕਰ ਕਰਕੇ ਆਪਾਂ ਆਪਦਾ ਟਾਈਮ ਖਰਾਬ ਕਰ ਲੈਂਦੇ ਹਾਂ। ਅਤੇ ਚਲੋ ਜੀ, ਆਪਾਂ ਲੱਗੇ ਪਏ ਸੀ ਸਬਜ਼ੀ ਬਣਾਉਣ ਅਤੇ ਆਪਾਂ ਇਹਦੇ ਵਿੱਚ ਪਿਆਜ਼ ਪੂਜ ਸੁੱਟ ਤੇ ਟਮਾਟਰ ਟਮੂਟਰ ਪਾ ਤੇ ਅਤੇ ਆਪਾਂ ਵਿੱਚ ਪਾ ਤੀਆਂ ਲਾਲ ਮਿਰਚਾਂ। ਇਹ ਮੈਂ ਰਗੜ ਕੇ ਰੱਖਦੀ ਹੁੰਦੀ ਹਾਂ, ਸਾਬਤੀਆਂ ਮਿਰਚਾਂ ਲਿਆਉਂਦੀ ਹੁੰਦੀ ਹਾਂ ਅਤੇ ਘਰੇ ਰਗੜ ਕੇ ਰੱਖਦੀ ਹੁੰਦੀ ਹਾਂ, ਠੀਕ ਹੈ ਜੀ। ਆਹ ਪਾਤੀ ਹਲਦੀ ਅਤੇ ਨਮਕ ਪਾ ਤਾ ਆਪਾਂ ਨੇ। ਹੁਣ ਬਣਾ ਲਈ ਇਹਦੀ ਸੰਘਣੀ ਸੰਘਣੀ ਤਰੀ ਬਣਾ ਲੈਣੀ ਹੈ। ਤਰੀ ਬਣਾ ਕੇ ਅਤੇ ਆਪਾਂ ਵਧੀਆ ਆਹ ਬਣਾ ਲਏ ਜੀ, ਮਸ਼ਰੂਮ ਲੈ ਲਏ ਅਤੇ ਮਟਰ ਲੈ ਲਏ ਅਤੇ ਸਾਰਾ ਕੁਛ ਇਕੱਠਾ ਕਰਕੇ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਮੈਨੂੰ ਐਂ ਹੋ ਗਿਆ, ਮੈਂ ਕਿਹਾ ਐਨਰਜੀ ਜੀ ਮੈਨੂੰ ਐਂ ਲੱਗਦਾ ਵੀ ਜਿਵੇਂ ਮੰਨ ਲਓ ਘੱਟ ਨਾ ਗਈ ਹੋਵੇ, ਹੈ ਨਾ। ਘਟੀ ਤਾਂ ਨਹੀਂ, ਪਰ ਘੱਟ ਗਈ ਨਾ ਹੋਵੇ। ਮੇਰੇ ਕਹਿਣ ਦਾ ਮਤਲਬ ਵੀ ਆਪਾਂ ਚਲੋ ਨਾਲ ਨਾਲ ਪ੍ਰੋਟੀਨ ਲੈਂਦੇ ਰਹੀਏ ਤਾਂ ਵਧੀਆ ਰਹਿੰਦਾ। ਚਲੋ ਜੀ, ਆਪਾਂ ਮਟਰ ਪਾ ਲਏ ਹਰੇ ਵਿੱਚ ਅਤੇ ਹੁਣ ਆਪਾਂ ਇਹਦੇ ਵਿੱਚ ਸਾਰਾ ਕੁਛ ਉਹ ਖੁੰਬਾਂ ਖੰਬਾਂ ਜਿਹੜੀਆਂ ਆਹ ਮਸ਼ਰੂਮ ਮਸ਼ਰਾਮ ਸਾਰਾ ਕੁਛ ਵੱਢ ਕੇ ਅਤੇ ਭਾਈ ਕੁੜੀਓ ਪਾ ਦੇਣਾ ਹੈਗਾ। ਤੁਸੀਂ ਵੀ ਵਧੀਆ ਰਿਹਾ ਕਰੋ, ਖੁਸ਼ ਰਿਹਾ ਕਰੋ, ਮੂੰਹ 'ਤੇ ਸਮਾਈਲ ਰੱਖਿਆ ਕਰੋ। ਜਿੰਨਾ ਤੁਸੀਂ ਖੁਸ਼ ਰਹੋਗੀਆਂ, ਚਿਹਰੇ 'ਤੇ ਗਲੋ ਬਣੀ ਰਹੂਗੀ ਤੁਹਾਡੇ, ਝੁਰੜੀ ਨਹੀਂ ਪਊਗੀ, ਨੇੜੇ ਤੇੜੇ ਨਹੀਂ ਆਊਗੀ ਝੁਰੜੀ ਤੁਹਾਡੇ, ਜੇ ਤੁਸੀਂ ਵਧੀਆ ਖੁਸ਼ ਰਹੋਗੀਆਂ ਤਾਂ, ਹੈ ਨਾ। ਅਤੇ ਐਵੇਂ ਨਾ ਤਪਿਆ ਤਪਿਆ ਕਰੋ, ਐਵੇਂ ਕਿਸੇ 'ਤੇ ਗੁੱਸਾ ਨਾ ਕਰਿਆ ਕਰੋ ਪੁੱਤ। ਆਹ ਲਓ ਜੀ, ਚੱਕੋ ਜੀ, ਆਪਾਂ ਪਾਤੀਆਂ ਜੀ ਇਹਦੇ ਵਿੱਚ ਮਸ਼ਰੂਮ ਕੱਟ ਕੇ ਅਤੇ ਹੁਣ ਇਹ ਮਿੰਟੋ ਮਿੰਟ ਤਿਆਰ ਹੋ ਜਾਣਾ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਆਪਾਂ ਨੂੰ ਫੁਲਕੇ ਇਹਨੇ ਲਾਹੁਣ ਨਹੀਂ ਦੇਣੇ, ਪਹਿਲਾਂ ਇਹਨੇ ਤਿਆਰ ਹੋ ਜਾਣਾ, ਫਿਰ ਆਪਾਂ ਗਰਮ ਗਰਮ ਪਾਵਾਂਗੇ ਅਤੇ ਆਪਾਂ ਖਾਵਾਂਗੇ, ਹੈ ਨਾ। ਅਤੇ ਮੇਰੇ ਕਹਿਣ ਦਾ ਮਤਲਬ ਇਹੀ ਹੈ ਵੀ ਤੁਸੀਂ ਕੋਈ ਰੋਟੀ ਸਬਜ਼ੀ ਵੀ ਬਣਾਉਣੀ ਹੋ ਨਾ ਤਾਂ ਖੁਸ਼ ਹੋ ਕੇ ਬਣਾਇਆ ਕਰੋ।
ਜਿੰਨੀ ਖੁਸ਼ੀ ਨਾਲ ਆਪਾਂ ਬਣਾਉਂਦੇ ਹਾਂ ਰੋਟੀ ਸਬਜ਼ੀ, ਖਾਣਾ ਦਾਣਾ, ਜਿੰਨੀ ਖੁਸ਼ੀ ਨਾਲ ਬਣਾਉਂਦੇ ਹੋ, ਜਿਹੜਾ ਉਹ ਖਾਂਦਾ ਉਸ ਚੀਜ਼ ਨੂੰ, ਬੱਚਾ ਖਾਵੇ, ਬਜ਼ੁਰਗ ਖਾਵੇ, ਕੋਈ ਵੀ ਖਾਵੇ ਜੀ, ਉਹ ਓਨਾ ਹੀ ਖੁਸ਼ ਰਹਿੰਦਾ, ਕਿਉਂਕਿ ਆਪਣਾ ਪਿਆਰ ਓਨਾ ਭਰਿਆ ਹੁੰਦਾ ਹੈਗਾ ਵਿੱਚ ਉਹਦੇ। ਮਤਲਬ ਜਦੋਂ ਬੰਦਾ ਪਿਆਰੀ ਪਿਆਰ ਨਾਲ ਭਰੀ ਹੋਈ ਚੀਜ਼ ਖਾਊਗਾ ਹੈ ਨਾ, ਤਾਂ ਉਹਦੇ ਦਿਲ ਦੇ ਵਿੱਚ ਵੀ ਓਨਾ ਹੀ ਪਿਆਰ ਭਰ ਜਾਂਦਾ ਹੈਗਾ, ਓਨਾ ਹੀ ਉਹ ਖੁਸ਼ ਰਹਿੰਦਾ ਹੈਗਾ। ਵਧੀਆ ਰਿਹਾ ਕਰੋ ਭਾਈ। ਆ ਲਓ ਜੀ, ਆਪਾਂ ਢੱਕਣ ਦਿੱਤਾ। ਇੱਕ ਤਾਂ ਨਾ ਮਤਲਬ ਕਿ ਕੜਾਹੀ ਵੱਡੀ ਹੈ ਅਤੇ ਢੱਕਣ ਖਸਮਾਂ ਖਾਣਾ ਛੋਟਾ ਹੈ ਨਾ। ਚੱਲ ਕੋਈ ਨਹੀਂ, ਉੱਤੇ ਢੱਕਣ ਦੇ ਤਾ, ਇਹਨੇ ਹੁਣ ਬਣ ਜਾਣਾ, ਰਿੱਝ ਜਾਣਾ ਹੈਗਾ। ਫਿਰ ਆਪਾਂ ਇੱਕ ਮੇਰੇ ਕੋਲ ਨਾ ਉਹ ਗੋਲ ਜੇ ਕਿਨਾਰਿਆਂ ਵਾਲੀ ਥਾਲੀ ਹੈ, ਫਿਰ ਉਹ 'ਚ ਪਾ ਲੂੰਗੀ, ਕਿਉਂਕਿ ਗਰਮ ਗਰਮ ਬਾਟੀ ਕੌਲੀ ਦੇ ਵਿੱਚ ਤਾਂ ਇਹ ਠਰਨੀ ਨਹੀਂ ਹੈਗੀ, ਅਤੇ ਆਪਾਂ ਉਹਦੇ 'ਚ ਪਾ ਲੈਣੀ ਜੀ, ਨਾਲ ਲਾਹ ਲੈਣੇ ਨੇ ਗਰਮ ਗਰਮ ਫੁਲਕੇ। ਮੈਨੂੰ ਪਤਾ ਕੁੜੀਓ ਵੀ ਤੁਹਾਨੂੰ ਮੇਰੀਆਂ ਗੱਲਾਂ ਦਾ ਅਸਰ ਹੋ ਗਿਆ ਹੋਣਾ, ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕੰਨ 'ਚ ਪਾਇਓ ਗੱਲਾਂ ਮੇਰੀਆਂ ਜੋ ਤੁਹਾਨੂੰ ਦੱਸੀਆਂ ਹੋਈਆਂ ਨੇ ਆਪਾਂ, ਹੈ ਨਾ। ਵੀ ਖੁਸ਼ ਰਿਹਾ ਕਰੋ, ਮਸਤ ਰਿਹਾ ਕਰੋ, ਸਵਸਥ ਰਿਹਾ ਕਰੋ ਜੀ। ਠੀਕ ਹੈ ਜੀ, ਕਰੋ ਮਿੱਠੇ ਮਿੱਠੇ ਕਮੈਂਟ ਤੇ ਕਰ ਦਿਓ ਸ਼ੇਅਰ।